ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਹੈਗਾ ਜੀ ਸੰਡੇ ਤੇ ਅਸੀਂ ਚੱਲੇ ਹਾਂ ਅੱਜ ਗੁਰਦੁਆਰਾ ਸਾਹਿਬ। ਹੁਣ ਇੱਧਰੋਂ ਤਿਆਰ ਹੋ ਕੇ ਤੇ ਉੱਧਰੋਂ ਜਸਵੀਰ ਨੂੰ ਤੇ ਗੋਰੇ ਨੂੰ ਨਾਲ ਲੈ ਕੇ ਫਿਰ ਆਪਾਂ ਜਾਵਾਂਗੇ ਅੱਜ ਗੁਰਦੁਆਰਾ ਸਾਹਿਬ। ਬੱਚੇ ਅਜੇ ਸੁੱਤੇ ਪਏ ਆ ਕਿਉਂਕਿ ਉਹਨਾਂ ਨੂੰ ਲਾਲਚ ਹੁੰਦਾ ਛੁੱਟੀ ਵਾਲੇ ਦਿਨ ਵੀ ਲੇਟ ਉੱਠੀਏ। ਹੁਣ ਆਪਾਂ ਜਾਂਦੇ ਹਾਂ ਗੁਰਦੁਆਰਾ ਸਾਹਿਬ। ਮੈਂ ਤਾਂ ਕੰਮ ਤੇ ਜਾਣਾ, ਇਹਨਾਂ ਦੀ ਛੁੱਟੀ ਅੱਜ ਸਾਰਿਆਂ ਦੀ। ਮੈਂ ਬਸ ਆਈ ਨਾ
ਸਾਰਾ ਦਿਨ ਆਈ ਨਾ।
ਮੈਂ ਅਸੀਂ ਤਾਂ ਹੀ ਸੁਬਾਹ ਹੀ ਚੱਲੇ ਹਾਂ, ਸਵਾ ਕੁ ਅੱਠ ਦਾ ਟਾਈਮ, ਤੇ ਜਾ ਕੇ ਫਿਰ ਗੁਰਦੁਆਰਾ ਸਾਹਿਬ ਹੋ ਕੇ ਤੇ ਮਾਰਕੀਟ ਜਾਣਾ ਵਾ। ਬਾਅਦ ਚ ਮੈਂ ਫਿਰ ਆ ਕੇ ਕੰਮ ਤੇ ਲੱਗਣਾ ਗਿਆਰਾਂ ਵਜੇ, ਤਾਂ ਫਿਰ ਹੁਣ ਟਾਈਮ ਨਾਲ ਹੀ ਚੱਲੇ। ਹੁਣ ਬਸ ਉੱਧਰਲੇ ਘਰੇ ਚੱਲੇ, ਉਹਨਾਂ ਨੂੰ ਬਿਠਾਉਂਦੇ ਆ।
ਤੂੰ ਟਾਉ ਟਾਉ ਲਾਈ ਆ।
ਤੇ ਤੁਸੀਂ ਦੋ ਟੋਪੀਆਂ ਲਈਆਂ?
ਦੋ ਦੋ ਇੱਕ।
ਦੋ।
ਉਹ ਤੇਰੀ ਨੂੰ ਲੈ, ਮੈਂ ਉਹ ਵੇਹਣਾ ਸੀ ਨਾ ਵੀ ਕਿਹੜੀ ਸੋਹਣੀ ਲੱਗਦੀ ਆ, ਉਹ ਇੱਕ ਦੂਜੀ ਦੇ ਉੱਤੇ ਹੀ ਰਹਿ ਗਈਆਂ।
ਅੱਛਾ,
ਚੱਲ ਕੋਈ ਨਹੀਂ, ਦੋ ਸੋਹਣੀਆਂ ਮਾਡਲ ਅੱਜ ਕੱਲ੍ਹ ਫੈਸ਼ਨ ਆ,
ਲਾਓ ਇੱਕ ਫਿਰ ਕੋਈ ਨੀ। ਆਹ ਲੱਗਦੇ ਆਹ
ਇਹ ਨਵਾਂ ਫੈਸ਼ਨ ਚੱਲਿਆ ਅੱਜ ਕੱਲ੍ਹ।
ਆ ਵੀ ਵਿੱਚ ਦੀ ਤਾਂ ਬਾਹਲੀ ਛੇਤੀ ਘਰ ਆਉਂਦਾ ਹਨਾ। ਆਪਾਂ ਜੇ ਉੱਤੋਂ ਦੀ ਬਗਲ ਕੇ ਆਉਂਦੇ ਹਾਂ ਗੱਡੀ 'ਚ, ਉਦੋਂ ਥੋੜੀ ਵਾਟ ਲੱਗਦੀ। ਇਹਦੇ ਵਿੱਚ ਮੈਂ ਚਲੋ ਦੋ ਮਿੰਟਾਂ ਦੀ ਵਾਟ ਵੀ ਨਹੀਂ ਲੱਗੀ।
ਤੇ ਹੋਰ
ਇਹਦਾ ਮੈਨੂੰ ਹਿਸਾਬ ਕਿਤਾਬ ਉਦੋਂ ਵੀ ਨਹੀਂ ਆਇਆ ਸੀਗਾ। ਇੱਧਰ ਨੂੰ ਫੇਰਨੀ ਹਾਂ।
ਹਾਂ ਲੈ ਵੇਖਾਂ ਉੱਠ ਖੜੇ ਸ਼ੇਰ।
ਚਾਬੀਆਂ ਫੇਰ ਨਹਾਉਂਦੇ ਨਾ ਹੋਣ
ਫੇਰ ਫੇਰ
ਹੈ।
ਕਿੱਧਰ ਗਏ? ਕਿਤੇ ਉਧਰ
ਗੋਰੇ
ਉਧਰ ਨੂੰ ਤਾਂ ਨਹੀਂ ਤੁਰ ਕੇ ਪਏ?
ਜਸਵੀਰ,
ਦੱਸ,
ਇਹ ਉਧਰ ਕਿਵੇਂ ਤਾਂ ਚਲੇ ਗਏ?
ਪੱਗ ਪੁੱਗ ਬੰਨਾਂ ਦੇ, ਪੱਗ ਉਹਦੀ ਉਧਰ ਪਈ ਸੀ।
ਅੱਛਾ, ਉਹਨਾਂ ਕੋਲ ਤਾਂ ਉੱਧਰਲੇ ਘਰ ਦੀ ਚਾਬੀ ਵੀ ਹੈ ਨੀ।
ਹਾਂ, ਇਹਦਾ ਕਲੋਲ ਹੋ ਗਈ।
ਚਲੋ ਫੋਨ ਲਾਓ ਉਹਨਾਂ ਨੂੰ, ਹਜੇ ਇੱਥੇ ਹੀ ਹੋਣਗੇ ਨੇੜੇ ਤੇੜੇ। ਹੈ ਮੈਂ ਤਾਂ ਕਿਹਾ ਚੱਲ ਚਾਹ ਪੀ ਕੇ ਆਉਂਦੇ ਉਹਨਾਂ ਦੇ ਘਰੋਂ। ਤੂੰ
ਲੈ, ਉਹ ਕਿੱਥੇ ਆ?
ਬਾਈ ਜੀ ਘਰੇ ਇੱਧਰ ਆ।
ਅਸੀਂ ਇੱਧਰ ਆ। ਦੱਸ।
ਮੈਂ ਤੁਹਾਨੂੰ ਦੱਸਾਂ ਤਾਂ ਇੱਧਰ ਆਊਂ, ਮੈਂ ਪੱਗ ਨਹੀਂ ਬੰਨਣੀ ਸੀ।
ਲੈ, ਮੈਂ ਤਾਂ ਇਹ ਪੱਗ ਇੱਧਰੋਂ ਹੋਰ ਬੰਨੀ ਗਿਆ, ਤੂੰ ਨਵੀਂ।
ਕੁੜੀ ਸੁੱਤੀ ਪਈ ਆ ਤੇ ਉਹਨੇ
ਤੁਸੀਂ ਇਹ ਘਰੇ ਪਹੁੰਚ ਗਏ, ਤੁਸੀਂ ਇੱਧਰ ਭੱਜ ਗਏ।
ਅੰਦਰ ਵੜ ਗਏ?
ਅੰਦਰ ਵੜ ਗਏ, ਮੈਂ ਕਿਹੜਾ ਖੋਲਦਾ ਗੇਟ ਅੰਦਰ ਨੂੰ।
ਅੱਛਾ, ਉਹ ਸੁੱਤੀ ਪਈ ਸੀਗੀ।
ਆ ਜਾਓ, ਪੱਗ ਬੰਨ।
ਚੱਲ ਮਿੰਟੋ ਮਿੰਟ ਹੀ ਪੱਗ ਬੰਨ। ਓਕੇ।
ਆ ਜਾਓ, ਆ ਜਾਓ।
ਥੋੜੇ ਚੱਲ ਬਾਹਰ ਪੁੱਤ।
ਤੇ ਲਾਈਟਾਂ ਬੰਦ ਕਰ ਦੋ।
ਇਹਦਾ ਕਲੋਲ ਹੋ ਗਈ। ਕੁੜਤਾ ਪਜਾਮਾ ਹੀ ਚੱਲ।
ਹਾਂਜੀ, ਸਾਡੇ ਨਾਲ ਤਾਂ ਮਜ਼ਾਕ ਹੀ ਹੋ ਗਿਆ ਸੀ। ਉਧਰਲੇ ਘਰੇ ਗਏ ਨਾ ਲੈਣੇ, ਇੱਧਰ ਆ ਗਏ ਆਪਣੇ ਇੱਧਰਲੇ ਘਰੇ। ਅੱਛਾ, ਚਾਹ ਪਿਆਉਣ ਮਾਰੇ ਘਰੋਂ ਨਿਕਲ ਗਏ ਹੈ।
ਚਾਹ ਕਾਹਦੀ ਪਿਆਉਂਦੇ, ਮਾਰੂ ਪਿਆਉਣੀ ਪੈਣੀ ਸੀ ਤੁਹਾਨੂੰ, ਸਾਡੇ ਕੋਲ ਦੁੱਧ ਹੈ ਨਹੀਂ ਸੀ ਅੱਜ।
ਆ
ਤਾਂ ਦੁੱਧ ਰਾਤ ਲਗਾਏ ਨੀ ਚੁੱਕ ਕੇ।
ਦਾ
ਨਹੀਂ, ਰਾਤ ਲੈ ਕੇ ਨਹੀਂ ਗਏ, ਉਹ ਫਿਰ
ਹਾਂ,
ਅੱਛਾ,
ਤੜਕੇ ਬਣਿਆ ਆਇਆ ਸੀਗਾ, ਅਸੀਂ ਫਿਰ ਉੱਧਰ ਜਾ ਵੜੇ ਆ।
ਮੈਂ ਆਖਿਆ ਉਧਰ ਜਾ ਕੇ ਚਾਹ ਪੀਣੀ ਆ ਗੋਰੇ ਦੇ ਹੱਥ ਦੀ।
ਚਾਹ ਲੈ ਮੈਂ ਅਸੀਂ ਤਾਂ ਪੱਗ, ਮੈਂ ਪੱਗ ਇੱਧਰ ਸੀਗੀ, ਫਿਰ ਮੈਂ ਪੱਗ ਤੇ ਇੱਧਰ ਬੰਨਣੀ ਸੀ ਆ ਕੇ।
ਹਾਂ, ਦਿਮਾਗ 'ਚ ਨੀ ਨਾ,
ਮੈਂ ਕਿਹਾ ਤੂੰ ਕਹਿੰਦਾ ਇਹਨਾਂ ਪੱਗਾਂ ਹੋਰ ਵੀ ਪਈਆਂ।
ਹਾਂ, ਪੱਗਾਂ ਪਈਆਂ ਸੀਗੀਆਂ, ਫਿਰ ਮੈਂ ਕਿਹਾ ਹੁਣ ਉਹੀ ਬੰਨ ਲਾ, ਇੰਨਾ ਟਾਈਮ ਕਿੱਥੇ।
ਫਿਰ ਉਹ ਬੰਨਣ ਨੂੰ ਟਾਈਮ ਲੱਗਣਾ ਸੀ ਨਾ।
ਜਾਓ।
ਜ਼ੋਰ ਨੂੰ।
ਚਲੋ,
ਬਜੋਰਨੋ।
ਜੋ ਇਹਦੇ ਬਣ ਜੋ ਇਹ ਤਾਂ ਫਿਰ ਆਪਣਾ ਪੰਜਾਬੀ ਬਲੌਗ ਹੈ ਨਾ, ਇਹਦੇ
ਜ਼ੋਰ ਤੋਂ ਕਹੀ ਦਿੰਦੀ ਆ।
ਹਾਂ, ਸਤਿ ਸ੍ਰੀ ਅਕਾਲ।
ਵਿੱਚ ਤਾਂ ਸਤਿ ਸ਼੍ਰੀ ਅਕਾਲ ਹੀ ਬੁਲਾ ਦੋ।
ਸਤਿ ਸ੍ਰੀ ਅਕਾਲ। ਥੋੜੀ ਲੇਟ ਹੋ ਗਈ।
ਮੈਂ ਕਿਹਾ ਤੂੰ ਘਰੋਂ ਨੀ ਚਾਹ ਪੀਤੀ, ਉੱਥੇ ਜਾ ਕੇ ਚਾਹ ਪੀਨੇ ਆ। ਮੈਂ ਕਿਹਾ
ਅਸੀਂ ਇਹ ਸੋਚਿਆ ਤਾਂ ਅਸੀਂ ਉੱਥੇ ਜਾ ਕੇ ਪੀਨੇ ਆ,
ਆ ਤੁਸੀਂ ਪੀਤੀ ਨੀ ਚਾਹ ਸਵੇਰੇ?
ਹੂੰ।
ਅਸੀਂ ਤਾਂ ਇਕੱਲੇ ਉੱਥੇ ਕਾਪੋਚੀਨੋ ਹੋਇਆ ਗੱਲਾਂ, ਉਹ
ਕਾਪੋਚੀਨੋ ਪੀਤੇ,
ਤੇ
ਸਾਡੇ ਪੈਸੇ ਵੱਧ ਖਾ ਗਈ ਸੀ।
ਉਹਦੇ ਪਿੱਛੇ ਹੀ ਲੜ ਪਏ ਸੀ ਤੇ ਡਾਂਗੋ ਡਾਂਗੀ ਹੋ ਚਲੇ।
ਹੋਰ ਡਾਂਗੋ ਡਾਂਗੀ ਹੋਇਆ ਕੰਮ।
ਮਸ਼ੀਨ ਮਸ਼ੀਨ ਨਾਲ ਡਾਂਗੋ ਡਾਂਗੀ ਵਾਲਾ ਕੰਮ ਹੋ ਗਿਆ ਜੀ।
ਤੇ ਨਹੀਂ ਤੇ ਤੁਸੀਂ ਮੈਨੂੰ ਦੱਸ, ਚਾਹ ਤਾਂ ਵਿਚਾਰੇ ਨੇ ਪੀਣੀ ਸੀ, ਮੈਂ ਚਾਹ ਕਰ।
ਗੁਰਦਾਰੇ ਪਕੌੜਿਆਂ ਨਾਲ।
ਉਹਦਾ ਗੁਰਦੁਆਰੇ ਪਕੌੜੇ ਖਾਵਾਂਗੇ, ਇਹ ਲੈ ਦੱਸ।
ਠੀਕ ਆ, ਤਾਂ ਹੀ ਅੱਜ ਫਿਰ ਭੁੱਖੇ ਹੀ ਆਏ।
ਤੇ ਆਪਣੇ ਪੰਜਾਬੀ ਕਹਿੰਦੇ ਕਿੱਥੇ ਮਿਲਦੇ ਆ ਸਭ ਤੋਂ ਜ਼ਿਆਦਾ? ਗੁਰਦੁਆਰਿਆਂ 'ਚ, ਲੰਗਰਾਂ 'ਚ ਹੀ ਮਿਲਣਾ ਆਪਾਂ।
ਨਹੀਂ ਨਹੀਂ, ਬਿਲਕੁਲ ਭੁੱਖੇ ਵੀ ਹੈ ਨਹੀਂ, ਸੇਕ ਖਾਤਾ ਸਵੇਰੇ।
ਅੱਛਾ, ਚਾਹ
ਹਾਂ।
ਸੇਕ ਦਿੱਤਾ, ਮੈਂ ਟੋਸਟ ਬਣਾ ਕੇ ਦਿੱਤਾ।
ਰੰਗ।
ਹਾਂ, ਐ ਤਾਂ ਗੋਰੇ ਨੇ ਟੋਸਟ ਵੀ ਬਣਾਤਾ ਸੀ ਨਾਲ।
ਅੱਛਾ,
ਠੀਕ,
ਥੋੜਾ ਖੁਸ਼ ਖੁਸ਼ ਹੋ ਸਾਰਾ ਕੁਝ ਖਾਇਆ।
ਲੈ,
ਹਾਂ, ਐਂ ਤਾਂ ਅਸੀਂ ਬ੍ਰੇਕਫਾਸਟ ਹੈ ਵੀ ਕਰਿਆ ਥੋੜਾ ਜਿਹਾ।
ਚਲੋ ਫਿਰ ਠੀਕ ਆ।
ਤੁਸੀਂ ਮੇਰੇ ਨਾਲ ਤਾਂ ਚੰਗੇ ਆ ਫਿਰ।
ਇਹ ਇਹਨਾਂ ਨੇ ਨੀ ਕੁਛ ਨੀ, ਉੱਥੇ ਪੀ ਲਈ ਤੁਸੀਂ ਜਿਹੜੀ ਕਪੂਚੀਨੋ ਪੀ ਲਈ ਹੈ ਨਾ ਘਰੇ, ਤਾਂ ਤੁਸੀਂ ਵੀ ਨੀ ਕੁਛ ਪੀਤਾ।
ਕਪੂਚੀਨੋ ਬੜੀ ਸਟਰੋਂਗ ਜਿਹੀ ਆ।
ਉਹ ਤਾਂ ਤੇਜ਼ ਹੁੰਦੀ ਹੋਰ। ਮੈਂ ਵੀ ਹੂੰ।
ਉਹ ਉਹ ਸਾਰੇ ਪੈਸੇ ਖਾ ਗਈ ਸੀ। ਐਂਡ ਦੇ ਜਿਹੜੇ ਸੈਂਟ ਬਚੇ ਸੀ ਉਹ ਸਾਡਾ ਵੱਡਾ ਭਾਈ ਲੈ ਗਿਆ, ਪੈਸੇ ਪਿੱਛੇ ਸਾਡਾ ਫਿਰ ਕਲੇਸ਼ ਰਹਿ ਗਿਆ।
ਅੱਛਾ, ਤੁਸੀਂ ਆਏ ਗਏ ਤਾਂ ਸੈਂਟ ਖੋਏ।
ਹਾਂ, ਮੈਂ ਸਾਰੇ ਪੈਸੇ ਖੋਲੇ ਇਹਨਾਂ ਦੇ।
ਹੋਰ ਸੈਂਟ ਖੋਲੇ ਮੈਂ ਜਦੋਂ ਪਹਿਲਾਂ ਦੋ ਕੱਪ ਚੱਕ ਲਏ, ਜਦੋਂ ਪਤਾ ਲੱਗ ਗਿਆ ਵੀ ਐਂਡ ਤੇ ਪੈਸੇ ਆਉਣੇ ਆ, ਉਦੋਂ ਆਪ ਮੂਹਰੇ ਹੋ ਗਏ।
ਹਾਂ,
ਨੌ ਨੌ ਰੁਪਈਏ, ਨੌ ਰੁਪਈਏ ਖੋਲੇ ਮੈਂ ਇਹਨਾਂ ਦੇ।
ਨੌ ਰੁਪਈਏ ਲੈ ਗਿਆ, ਲੈ ਦੱਸੋ ਕੀ ਫਾਇਦਾ।
ਲੈ, ਇੰਡੀਆ ਦੇ ਨਾ।
ਹਾਂ, ਸਾਡਾ ਉਹਦੇ ਕੋਲ ਦਸ ਰੁਪਈਏ ਦਾ ਚਾਹ ਦਾ ਕੱਪ ਆਉਂਦਾ,
ਤੇ ਮਰਨ ਹੋ ਗਿਆ।
ਜਮਾ ਹੀ ਮਰਨ ਹੋ ਗਿਆ।
ਨੌ ਰੁਪਈਏ,
ਸਵੇਰ ਦਾ ਟਾਈਮ ਸੀ,
ਨੌ ਰੁਪਈਆ ਪਿੱਛੇ ਡਾਂਗੋ ਡਾਂਗੀ ਹੋ ਚੱਲੇ।
ਡਾਂਗੋ ਡਾਂਗੀ ਹੋਈ ਗਏ, ਦਸਾਂ ਦਾ ਚਾਹ ਦਾ ਕੱਪ ਸੀ, ਹੋਰ ਪਾ ਲੈਂਦੇ ਥੋੜੇ ਜਿਹੇ ਪੈਸੇ, ਦਸ ਪੈਸੇ।
ਅੱਛਾ,
ਦਹਾਂ ਦਾ ਕਿਉਂ?
ਨਹੀਂ, ਇੰਡੀਆ ਦੇ ਹਿਸਾਬ ਨਾਲ ਇੰਡੀਆ ਤਾਂ ਫਿਰ ਦਸਾਂ ਰੁਪਈਏ ਦਾ ਕੱਪ ਹੀ ਆ ਨਾ ਚਾਹ ਦਾ।
ਨਹੀਂ ਨਹੀਂ,
ਨਹੀਂ ਹੁਣ ਮਹਿੰਗਾ ਆਉ ਜਸਵੀਰ।
ਨਹੀਂ, ਦਸ ਰੁਪਈਆ ਦਾ ਅਜੇ ਵੀ।
ਸੱਤਰ ਸੱਤ।
ਹਾਂ
ਅੱਛਾ, ਅਜੇ ਦੱਸੋ।
ਅੱਛਾ, ਇੰਡੀਆ ਦਾ।
ਹਾਂ
ਚਲੋ ਆਪਾਂ ਚੰਡੀ
ਤੇ ਇੱਥੇ ਉਹੀ ਕਿੰਨੇ ਦਾ ਬਣ ਗਿਆ? ਸੱਤਰ ਸੈਂਟੀਆਂ, ਨੌ ਸੱਤ ਤਰੇਹਠ।
ਹਾਂ, ਉਹੀ ਅੱਸੀ ਤਰੇਹਠ ਰੁਪਈਆਂ ਦਾ ਹੋ ਗਿਆ।
ਤੇ ਤਰੇਟਾ ਦਾ ਬਣ ਗਿਆ।
ਫਿਰ ਜਦੋਂ ਅਸੀਂ ਆਪ ਗਏ ਸੀ ਚੰਡੀਗੜ੍ਹ, ਉੱਥੇ ਸਾਨੂੰ ਬਹੁਤ ਚਾਹ ਆਮ ਤਾਂ ਆਪਾਂ ਬਾਹਰ ਘੱਟ ਹੀ ਪੀਤੇ। ਉੱਧਰ ਉਹ ਚੰਡੀਗੜ੍ਹ ਮੇਰਾ ਤਾਂ ਵੀਹਾਂ ਪੱਚੀਆਂ ਦਾ ਲਾਇਆ ਸੀ ਸਾਨੂੰ ਫਿਰ ਉੱਥੇ ਲੱਗਦਾ।
ਹਾਂ, ਉੱਥੇ ਲੱਗਦਾ, ਉੱਥੇ ਹੈਗਾ ਮਹਿੰਗਾ, ਪਰ ਜਿਹੜੇ ਆਮ ਆਪਣੇ ਢਾਬੇ ਨੇ, ਜਿੱਦਾਂ ਮਤਲਬ ਲੋਕਲ ਸ਼ਹਿਰਾਂ 'ਚ ਹੋ ਗਏ, ਉੱਥੇ ਦਸ ਰੁਪਈਏ ਦਾ ਕੱਪ ਹੀ ਹੈ।
ਹੂੰ, ਉੱਥੇ ਹੂੰ ਹੂੰ ਠੀਕ
ਹਾਂ,
ਆ ਗਏ ਗੁਰਦੁਆਰਾ ਸਾਹਿਬ, ਗੱਡੀ ਪਾਰਕਿੰਗ ਕਰੀ ਜਾਂਦੇ।
ਨਹੀਂ, ਫਰਕ ਨਹੀਂ, ਥੋੜਾ ਜਿਹਾ ਹੁੰਦਾ ਉੱਥੇ ਇੰਗਲਿਸ਼ ਦੇ ਵਿੱਚ ਆ ਰੋਮਾ, ਦੇਖ ਕੇ ਇੰਗਲਿਸ਼ ਦੇ ਵਿੱਚ, ਇਟਾਲੀਅਨ ਦੇ ਵਿੱਚ।
ਮੈਂ ਕੰਮ ਤੇ ਨਹੀਂ ਮੈਂ ਜਾਣਾ, ਤੂੰ ਤਾਂ ਤਿੰਨੇ ਵਿਹਲੇ, ਛੁੱਟੀ ਆ ਤੁਹਾਡੀ। ਮੈਂ ਕਿਹਾ ਤੁਹਾਡੀ ਤਾਂ ਵਿਹਲੇ ਛੁੱਟੀ ਆ।
ਅਸੀਂ ਸ਼ਾਪਿੰਗ ਵੀ ਕਰ ਲਈ ਹੈ ਨਾਲ ਨਾਲ।
ਸ਼ਾਪਿੰਗ ਵੀ ਕਰਿਆ,
ਕਰ ਲਿਆ। ਮੈਂ ਅੱਗੇ ਕੰਮ ਕਰਨ ਟਾਈਮ ਲਾਤਾ ਤੇ ਮੈਂ ਕੰਮ ਤੇ ਜਾਣਾ।
ਸ਼ਾਪਿੰਗ। ਉੱਥੇ ਇੱਕ ਹੋਰ ਮੁੰਡਾ ਖੜਾ ਸੀਗਾ, ਉਹ ਫਿਰ ਤੈਨੂੰ ਪਤਾ ਤਾਂ ਤੁਹਾਡੀ ਵੀਡੀਓ ਦੀ ਗੱਲ ਕਰੀ ਜਾਂਦੇ ਆ ਤੜਕੇ ਦੇ।
ਅੱਛਾ,
ਤੇ ਇੱਕ ਫੈਨ ਫੋਲੋਵਰ ਸਾਨੂੰ ਤਾਂ ਪਤਾ ਆਪਣੇ ਬਾਹਲੇ ਆ ਨਾ, ਮਹਾਰਾਜ ਦੀ ਕਿਰਪਾ ਨਾਲ।
ਬਿਲਕੁਲ ਬਾਈ।
ਕੀ ਲਿਆ ਹੈੱਡਫੋਨ?
ਹੈੱਡਫੋਨ ਲੈ ਗੋਰੇ ਕੋਲੇ ਹੈਗੇ ਸੀ ਉਹ ਮੇਰਾ ਫਿਰ ਭਾਵੇਂ ਔਖਾ ਫੋਨ ਫਾਨ ਆ ਜਾਂਦਾ ਕਿਵੇਂ।
ਗੋਰੇ ਤੂੰ ਵੀ ਲੈ ਲੈਂਦਾ ਕੁਛ। ਚਲੋ। ਹਾਂ ਹਾਂ ਹਾਂ।
ਇਹ ਤਾਂ ਮੈਂ
ਕੰਮ ਤੇ ਤਾਂ ਵੈਸੇ ਮੈਂ ਕੱਢਦਾ ਹੀ ਨਹੀਂ ਹੈਗਾ ਉਦਾਂ।
ਹੁਣ ਆਏ ਇੰਡੀਅਨ ਸਟੋਰ ਤੇ ਸੌਦਾ ਲੈਣੇ। ਚੱਲ ਵੜ ਪਤਾ ਅੰਦਰ। ਟੋਕਰੀ ਲੈ ਲਓ। ਦੇਖੋ ਕੀ ਲੈਣਾ, ਜੂਸ ਜਾਸ ਜਿਹੜੀ ਚੀਜ਼ ਲੈਣੀ ਹੈ ਚੁੱਕੋ। ਬੂੰਦੀ ਲੈ ਲਓ, ਦੋ ਲੈ ਲਓ, ਇੱਕ ਉਧਰ
ਘਰ ਵਾਸਤੇ ਵੀ ਇੱਕ ਠੀਕ ਆ।
ਜਵਾਕਾਂ ਵਾਲਾ ਭੁਜੀਆ ਹੈਗਾ ਇੱਥੇ?
ਕਿਹੜਾ ਖਾਂਦੇ ਆ ਚੱਕ ਕੇ?
ਮੈਨੂੰ ਤਾਂ ਪਤਾ ਨਹੀਂ। ਇੱਕ ਗਿਰੀ ਪਕੌੜਾ ਲੈ ਲਓ।
ਖੱਟਾ ਮਿੱਠਾ ਲੈ ਲੈ, ਖੱਟਾ ਮਿੱਠਾ ਖਾਂਦੇ ਰਹੋ ਜਿਹੜਾ ਹੈ।
ਆਹ ਲੈ ਲੈ ਖੱਟਾ ਮਿੱਠਾ ਬਸ।
ਖੱਟਾ ਮਿੱਠਾ ਹੀ ਆ।
ਆਹ ਲੈ ਲੈ ਜਾਂ ਆਹ ਲੈ ਲਾ, ਆਹ ਲੈ ਲਾ, ਵਧੀਆ।
ਹਾਂ, ਆ ਆ ਵੀ ਸਹੀ ਹੈ, ਆ ਵੀ ਸਹੀ ਹੈ।
ਇਹ ਬਸ ਦੋ ਫਿਰ
ਆ ਰਹਿਣ ਦੀ।
ਗੋਰੇ ਦੇਖ ਕੀ ਲੈਣਾ ਪੁੱਤ, ਭੁਜੀਆ ਜਿਹੜਾ ਤੈਨੂੰ ਪਸੰਦ ਆ ਲੈ ਲਾ।
ਨਮਕੀਨ ਤਾਂ ਹਜੇ ਕੱਲ੍ਹ ਵੀ ਹੈ ਨਹੀਂ।
ਮਿੱਠਾ ਤਾਂ ਆਪਣੇ ਘਰੇ ਬਹੁਤ ਪਿਆ, ਇੱਧਰ ਨਹੀਂ ਜਾਣਾ, ਇੱਧਰ ਮੀਟ ਵਾਲਾ ਕੰਮ ਆਪਾਂ ਤਾਂ ਹਜੇ ਇੱਧਰ ਹੀ ਆ। ਮੈਨੂੰ ਤਾਂ ਆਪ ਸੂਕ ਜੀ ਬਹੁਤ ਹੁੰਦੀ ਆ ਮੀਟ ਨੂੰ ਦੇਖ ਕੇ।
ਅੱਛਾ, ਤੇਲ ਆਪਾਂ ਲੈਣਾ ਪੁੱਤ ਸਰੋਂ ਦਾ, ਹਨਾ? ਆਹ ਸਰਸੋਂ ਦਾ ਤੇਲ ਇੱਕ ਆਹ ਲੈ ਲਾ ਵੱਡੀ, ਕਿਉਂਕਿ ਹੁਣ ਆਪਣੇ ਕਰੇਲੇ ਭਿੰਡੀਆਂ ਬਣਦੇ ਨੇ। ਆਹ ਲੈ ਲਾ ਦੂਜੇ ਬਸ ਬਹੁਤ ਹੋਊਗਾ ਨਾ, ਦੋ ਲੈ ਲੈ। ਤੇ ਇੱਥੇ ਆਪਣਾ ਹੈਗੇ ਆ ਦੂਜਾ ਤੇਲ ਤੂਲ ਇੰਡੀਅਨ ਸ਼ੈਂਪੂ ਸ਼ੈਂਪੂ। ਹਮ ਤੇਲ ਮੇਰੇ ਕੋਲ ਤਾਂ ਹਜੇ ਪਿਆ ਵਾ। ਖੋਪੇ ਦਾ ਵੀ ਇੱਥੇ ਨਾਰੀਅਲ ਦਾ ਤੇਲ ਵੀ ਮਿਲਦਾ। ਆ ਕੀ ਚੀਜ਼ ਹੋਈ ਗੁਰੇ? ਇਹ ਸਕਰਬ ਆ ਕੋਈ ਦਾਣੇ ਵਾਲਾ ਨਾ, ਦਿਖਾ ਕੇ ਲਿਖਿਆ ਕੀ ਐਸੇ।
ਹਾਂ,
ਹਾਂ, ਸਕਰਬ ਲੱਗਦਾ ਮੈਨੂੰ ਤਾਂ।
ਥੋੜਾ ਬੜਾ ਹੈ ਕੋਈ ਪੈਕਿੰਗ ਆ।
ਹਾਂ,
ਆਹ ਦੇਖੋ ਗੋਲਡਨ।
ਇੱਥੇ ਦੂਜਾ ਖੋਪੇ ਦਾ ਵੀ ਤੇਲ ਹੋਊਗਾ ਦੂਜਾ ਵੀ। ਇੱਕ ਇੱਕ ਲੈ ਕੇ ਸਾਰਾ ਨਾ ਤੁਹਾਨੂੰ ਆਉਂਦੀ। ਆਹ ਛੋਲੇ
ਸਾਫ ਹਾਂ ਵੀ
ਖਰਾਬ
ਨਾ ਨਾ, ਇੰਨੀ ਇੰਨੀਆਂ ਦਾਲਾਂ ਨਾ ਲਓ ਮੰਮੀ ਜੀ, ਦੋ ਚਾਹੇ ਤਿੰਨ ਕਰ ਦਵੋ।
ਨਾਲ
ਅਲੱਗ ਅਲੱਗ ਆ, ਤਿੰਨ
ਹਾਂ,
ਤਿੰਨ ਅਲੱਗ ਅਲੱਗ ਆ ਪੁੱਤ।
ਤਿੰਨ ਤਰ੍ਹਾਂ ਦੀਆਂ ਹੋ ਗਈਆਂ।
ਓਕੇ।
ਇੱਕ ਆ
ਚਾ ਰਾਜਮਾ ਰਾਜਮਾ ਦੇ ਲਿਓ ਰਾਜਮਾ।
ਰਾਜਮਾ ਆਲੂਆਂ ਦੇ
ਹਾਂ, ਬਲੈਕ ਚਨੇ ਇਹ ਲੈ ਲਿਓ।
ਆਹਾ,
ਹਾਂ, ਬਲੈਕ ਚਨੇ, ਰਾਜਮਾ ਬਸ ਇੱਕ ਆਹ।
ਉਹ ਵੀ ਰਾਜਮਾ ਪਰੇ।
ਫਿਰ ਆਹਾ
ਹਾਂ, ਬੜੇ ਰਾਜਮਾ।
ਬਸ ਛੋਟਾ ਪੈਕਟ ਕਿੱਥੇ ਆ ਰਾਜਮਾ?
ਛੋਟਾ ਪੈਕਟ ਲਓ।
ਫਿਰ ਛੋਟਾ ਪੈਕਟ ਹੈ ਨਹੀਂ ਰਾਜਮਾ ਦਾ ਵਿੱਚ। ਇਹ ਤਾਂ ਵੱਡਾ ਬੋਲਾ, ਆਪਾਂ ਤਾਂ ਖਾਂਦੇ ਨਹੀਂ ਰਾਜਮਾ।
ਫਿਲਹਾਲ ਤਾਂ ਕੋਈ ਗੱਲ ਨਹੀਂ, ਹੋਰ ਕੋਈ ਪੈਕਟ ਦੇਖ ਲਓ।
ਨਹੀਂ ਨਹੀਂ, ਫਿਰ ਲੈ ਲਾ। ਨਹੀਂ ਨਹੀਂ ਖਾਂਦੇ ਆ ਪਤਾ ਜਿਹੜੀ ਚੀਜ਼ ਉਹ ਲੈ
ਜਿਹੜੀ ਖਾਂਦੇ ਆ ਅਸੀਂ, ਆਪਾਂ ਤਾਂ ਨਹੀਂ ਖਾਂਦੇ।
ਹੂੰ।
ਅਸੀਂ ਖਾਂਦੇ ਨਹੀਂ ਨਾ ਰਾਜਮਾ।
ਛੋਲੇ ਲੈ ਲੈ।
ਛੋਲੇ ਲੈ ਲੈ, ਕਾਲੇ ਲੈ ਲੈ,
ਕਾਲੇ ਚਿੱਟੇ।
ਚਿੱਟੇ ਤਾਂ ਆਪਣੇ ਪਏ ਆ, ਉਹਨਾਂ ਤੋਂ ਲਿਆਉਂਦੇ ਆਪਾਂ।
ਅੱਛਾ, ਤੇਲ ਸਰੋਂ ਦਾ।
ਤੇ ਸਰੋਂ ਦਾ ਲੈ ਲਿਆ ਤੇਲ।
ਉੱਥੋਂ ਚਾਹ ਪੱਤੀ ਦਾ ਡੱਬਾ ਚੱਕ ਲੈ।
ਤੋ ਤੋ ਟਾਟਾ।
ਲੋੜ ਸ਼ੱਕਰ।
ਆਹ ਛੋਲੇ ਲੈ ਲਓ, ਕਹਿੰਦੇ ਨੇ ਇੱਕ ਪੈਕਟ ਹੱਥ ਨਾਲ ਤਾਂ ਕਿੱਥੋਂ ਨਹੀਂ।
ਓਕੇ।
ਇਹ ਗੋਰੇ ਦੀ ਖੁਰਾਕ
ਇੱਕ ਘੋੜੇ ਦੀ ਖੁਰਾਕ, ਘੋੜੇ ਦੀ ਘੋੜੇ ਦੀ ਖੁਰਾਕ।
ਨਹੀਂ, ਗੋਰੇ ਦੀ ਵੀ ਆ, ਵੈਜੀਟੇਰੀਅਨ ਹੈ ਨਾ।
ਅੱਛਾ,
ਅੱਛਾ, ਤੇ
ਆ ਲਾਤੇ ਲੈ ਲੈ।
ਇਹ ਲੱਤ
ਲਾਤੇ ਲਾਤੇ ਲੈ ਲੈ।
ਲੱਤ ਤੇ ਕੁੱਤੇ ਚੌਲ।
ਆਹ ਚੁੱਕ ਪਤਾ, ਆਹ ਚਾਹ ਪੱਤੀ ਵਾਲਾ ਡੱਬਾ, ਆਹ ਦੂਜੇ ਵਾਲਾ।
ਆਹ ਵਾਲਾ ਜ-
ਹਾਂ,
ਤੇ ਚਾਹ ਡੱਬੇ ਹੋ ਗਿਆ।
ਆਪਣੇ ਉੱਧਰ ਤਾਂ ਪਈ ਆ
ਕਿੱਧਰ ਆ?
ਚਾਹ ਪੱਤੀ ਮੇਰੇ ਕੋਲ ਲਈ ਆ, ਇੱਧਰ ਤਾਂ ਆਪਣੇ ਇੱਧਰਲੇ ਘਰ ਤਾਂ ਪਈ ਆ।
ਕਿੱਧਰ ਪਈ ਆ? ਹੈਗੀ ਇੱਧਰ? ਉਧਰ ਤਾਂ ਯੋਰ ਤੇ ਲੈ ਕੇ ਗਏ।
ਗੋਰੇ ਨੇ ਤਾਂ ਲੈ ਲਿਆ ਕੰਬਲ।
ਅਸੀਂ ਟੋਕਰੀ ਲੈ ਚੱਲੇ ਆ ਰਾਤ ਨੂੰ ਭਰ ਕੇ।
ਤੁਸੀਂ ਕੀ ਲਿਆ?
ਹਾਂਜੀ, ਆਪਾਂ ਨੀਚੇ ਹੀ ਆ ਹੁਣ, ਮੈਂ ਪਾਉਂਦਾ ਜੀ। ਹਾਂਜੀ, ਇੱਥੇ ਪੰਜਾਬੀ ਦੇ ਕੋਲ ਪੰਜਾਬੀ ਦੂਜੇ ਵੀ ਹੈਗੇ ਸੀਗੇ, ਮਿਲ ਕੇ ਆਏ ਸੀ ਦੂਜੇ ਦਾ ਫੋਨਾਂ ਵਾਲੀ ਦੁਕਾਨ ਆ ਉਹਨਾਂ ਦੀ ਪੰਜਾਬੀ।
ਹਾਂ।
ਸੱਚ ਆਪਾਂ ਉਹ ਲੈ
ਰਸ ਨਹੀਂ ਲੈ ਚੱਲਿਆ ਹੁਣ ਛੇ ਮਹੀਨਿਆਂ ਦਾ ਉਹਦਾ।
ਰਾਸ਼ਨ ਲੈ ਦੇ ਲੈ ਤਾਂ ਇਹਨਾਂ ਨੂੰ ਅੱਜ ਅੱਡ ਕਰ ਦੇਣਾ ਇਹਨਾਂ ਨੂੰ।
ਅਸੀਂ ਅੱਠ ਹੋ ਗਏ ਤੁਹਾਡੇ ਨਾਲ ਅੱਜ।
ਅੱਜ ਇਹ ਮਾਮਾ ਭਾਂਜਾ ਅੱਡ ਕੱਲ ਤੋਂ।
ਵੀ ਉੱਪਰ ਵੀ ਚੱਲਦਾ ਆ, ਯਾਦ ਭੁੱਲ ਗਿਆ।
ਹੈਂ
ਰਾਸ਼ਨ ਦਵਾਤਾ ਇਹਨਾਂ ਨੂੰ।
ਕਿਹੜਾ ਮੈਂ
ਆਹ ਆਪਣੀ ਰੱਖ ਲਾ ਬੈਠ ਕੇ ਪੀ।
ਹਾਂ
ਆਪਾਂ ਮਾਮੂ
ਲਿਆਉਂਦਾ ਮੈਂ ਨਾ ਉੱਥੇ ਕੰਮ ਆਈ ਨਹੀਂ ਸੀ ਰੇੜੀ।
ਕਿੱਥੇ ਰਹਿਣ ਦੇ, ਮਜ਼ਾਕ ਕਰਦੇ।
ਕਾਹਤੋਂ ਛੱਡਿਆ ਦੀ ਆਪਣੀ ਸੀ ਉਹ
ਇਹ ਵਿੱਚ
ਕੰਮ ਤੇ ਲੈ ਜਾਂਦੇ ਬਣਾ ਇਹ ਇੱਟਾਂ ਢੋਣ ਨੂੰ ਠੀਕ ਸਹੀ ਆ, ਕੋਈ ਇੱਟ ਵਿੱਚ ਨਹੀਂ ਨਾ ਲੈਣੀ, ਪੰਗਾ ਪੈਣਾ।
ਤੇ ਹੋਰ ਇੱਟਾਂ ਟੰਡੋ
ਚਲੋ ਚਲੋ, ਮੈਂ ਕੰਮ ਤੇ ਜਾਣਾ ਤੁਸੀਂ। ਹਾਏ, ਮੈਂ ਤਾਂ ਲੇਟ ਬਾਲਾ ਹੋ ਜਾਊਂਗੀ।
ਹਜੇ ਵੀਡੀਓ ਬਣੀ ਜਾਂਦੀ ਆਪਣੀਆਂ, ਅਜੇ ਆਪਾਂ ਲੇਟ ਆ ਕੰਮ ਤੇ ਆ।
ਇਹ ਚੜਾਉਣੀਆਂ ਵੀ ਆ ਕਿਹੜੀਆਂ ਬਣੀ ਜਾਂਦੀਆਂ
ਹਜੇ ਰੋਟੀ ਪਤਾ ਨਹੀਂ ਕਿੱਦਣ ਚੜਨਗੀਆਂ।
ਆਏ ਨਾ, ਬਣਾ ਬਣਾ ਬੰਦਾ ਸੇਵ ਕਰੀ ਜਾਂਦਾ ਟਾਈਮ।
ਮੇਰੇ ਕੋਲ ਤਾਂ ਵੀਡੀਓ ਛੜਾ
ਇਕੱਠੀਆਂ ਪੈਂਤੀ ਚਾਲੀ ਰੱਖ ਲਓ ਨਾ, ਰੋਜ਼ ਦੀ ਰੋਜ਼ ਇੱਕ ਅਪਡੇਟ ਕਰਦੀ,
ਹਾਂ,
ਬੰਦਾ ਰੱਖਣਾ ਮੈਂ ਇੱਕ ਵੀਡੀਓ ਬਣਾਉਣ ਵਾਲਾ
ਉਹਦੇ ਪੈਸੇ ਨਾਲ ਅੱਡ ਲੱਗਿਆ ਕਰਨੇ ਆ।
ਇੰਡੀਆ ਤੋਂ ਜਿਹੜੇ ਆਉਣਾ ਇੱਕ ਨੂੰ ਇਸੇ ਕੰਮ ਨੂੰ ਕਰ ਲਗੇ।
ਹਾਂ
ਰੱਖਣਾ, ਪਰ ਰੱਖਣਾ ਫ੍ਰੀ ਚ।
ਨਾ ਫਿਰ ਇਹ ਗਲਤ, ਚਲ ਐਂ ਕਰ ਲਓ, ਵੀਡੀਓ ਬਣਾ ਲਿਆ ਕਰੋ ਅਪਲੋਡ ਆਪਦੇ ਵਾਲੇ ਪੇਜ ਤੇ ਕਰ।
ਅੱਛਾ, ਉਹ ਮਿੱਤਰੋ, ਉਹ ਮੁੰਡੇ, ਉਹ ਸਾਹਮਣੇ ਸਟੇਸ਼ਨ ਆ, ਸਾਹਮਣੇ ਸਟੇਸ਼ਨ ਤੋਂ ਪਹਿਲਾਂ ਹੀ ਆਉਂਦਾ ਕਸਤੂਰਾ, ਜਿੱਥੇ ਫਿੰਗਰ ਹੋਣੇ ਆ,
ਓਕੇ, ਉਹ ਸਾਹਮਣੇ ਆ ਗਿਆ, ਸਿੱਧਾ ਹੀ ਆਇਆ। ਹਾਂ
ਕਸਤੂਰਾ, ਅੱਛਾ।
ਅੱਛਾ, ਉੱਥੋਂ ਸਾਹਮਣੇ
ਉਹ ਜਿੱਥੇ ਝੰਡੇ ਝੰਡੇ ਜਿਹੇ ਲੱਗੇ ਆ ਜਿੱਥੇ, ਉਹ ਵੀ ਅੱਗੇ ਜਾ ਕੇ
ਹਾਂ।
ਉਹ ਅਸੀਂ ਲੱਗੇ ਵੇ। ਹਾਂ ਦੀ ਨਹੀਂ
ਉਹ ਕਸਤੂਰਾ।
ਹੂੰ।
ਲੋਕੀ ਇੱਥੇ ਹੋਣੇ ਫਿੰਗਰ।
ਪਰਫਾ ਦੂਰਾ ਇੱਧਰ ਆ ਅੰਦਰ ਜਾ ਕੇ।
ਆ ਬਾਹਰ ਆ ਜੇ ਕਾਫੇ ਕੁਫੇ ਪੀਣੇ ਹੋਏ ਤਾਂ।
ਉਹ ਦੂਜੇ ਬਾਰੇ ਬਾਹਰ।
ਜੇ ਮੰਨ ਲਓ ਟ੍ਰੇਨ ਤੇ ਆਉਣੇ ਆ ਉਧਰੋਂ ਆਪਣੇ ਮਾਲੀਏ ਤੋਂ, ਉਹ ਸਟੇਸ਼ਨ ਤੇ ਉਤਰਨਾ ਉੱਥੇ।
ਚੈਂਪੀਅਨ। ਹੂੰ ਠੀਕ ਹੈ।
ਉੱਤਰ ਕੇ ਬਸ ਇੱਥੇ ਸਾਹਮਣੇ ਹੀ ਆ, ਨੇੜੇ ਹੀ ਆ ਸਾਰਾ ਕੁਝ।
ਹਾਂ, ਪੰਜਾਬੀ ਦਾ ਇੱਥੇ ਹੈ ਬਹੁਤ।
ਆ ਤਾਂ ਸ਼ਹਿਰ ਸੋਹਣਾ ਲੇਚਾ ਤਾਂ ਸ਼ਹਿਰ ਤਾਂ ਆਪਣਾ ਸੋਹਣਾ।
ਦੱਸੋ ਮਾਮਾ ਜੀ।
ਹੂੰ
ਆ ਦੇਖੋ, ਇੱਥੇ ਇੱਥੇ ਬਸ ਆਹੀ ਹੈ ਜ਼ਿਆਦਾ ਇੱਧਰ ਇੱਧਰ ਬਾਹਰ ਆ।
ਬਹੁਤ ਵੱਡਾ ਸ਼ਹਿਰ ਆ ਇਹ।
ਹਾਂ।
ਬਣੇ ਬੈਲਟ ਨਹੀਂ ਲੱਗੀ ਤੇਰੇ?
ਉਹ
ਪਕੌੜੇ ਖਾਦੇ ਅੱਜ ਤਾਂ ਧਿਆਨ ਲੱਗੂ।
ਆ ਕਿਵੇਂ ਆ ਕਿਵੇਂ ਇੱਧਰ
ਹਾਂ ਲੱਗਣੀ ਲੱਗਣੀ ਆ।
ਹਾਏ ਆ ਕਿਵੇਂ
ਆਏ ਨੂੰ ਇੱਧਰ ਆਏ ਨੂੰ।
ਆਪਾਂ ਆਪਾਂ ਹਜੇ ਗੁਰਦੁਆਰੇ ਮੱਥਾ ਟੇਕਣ ਗਏ। ਆਹੋ, ਅਹ ਆਪਾਂ ਗੁਰਦੁਆਰੇ ਗਏ ਸੀ ਮਾਮਾ ਜੀ, ਉੱਥੇ ਪਕੌੜੇ ਸੀ ਬੜੇ ਸਵਾਦ ਸੀ, ਚਾਅ ਨਾਲ ਖਾ ਕੇ ਆਏ।
ਪੰਜਾਬੀ ਆਪਣੇ ਮਿਲਣੇ ਕਿੱਥੋਂ? ਲੰਗਰ ਚੋਂ।
ਹਾਂ, ਹੌਲੀ ਹੌਲੀ ਵਹਾਂ ਪੰਜਾਬੀ ਆਉਂਦੇ ਸੀਗੇ।
ਹਾਂ ਹਾਂ ਇੱਧਰ ਕਿੱਧਰ ਬੰਦ ਕਰੀ ਬੈਠੇ ਆ, ਇਹਨਾਂ ਦੇ ਪੁੱਠੇ ਕੰਮ ਆ ਇਹਨਾਂ ਦੇ। ਚਲ ਇੱਧਰ ਨਹੀਂ ਲੈ ਜਾ। ਆ ਦੇਖੀ
ਰੋਡ ਬਣਦਾ ਤਾਂ ਬੰਦਾ।
ਹੁਣ ਬੁੱਧਵਾਰ ਮੇਰੀ ਛੁੱਟੀ ਹੋਈ ਉਦੋਂ ਚੱਲ ਮੈਂ ਤੁਹਾਨੂੰ ਪਕੌੜੇ ਬਣਾ ਕੇ ਖਵਾ ਦੂੰਗੀ,
ਗੱਲ ਤਾਂ ਫਿਰ ਘੁਮਾ ਕੇ ਲਿਆਉਂਦੇ
ਹਾਂ ਘਰੇ ਬਣਾਵਾਂ
ਪਰ ਉਦੋਂ ਤੁਸੀਂ ਕੰਮ ਤੇ ਹੋਣਾ, ਮੈਂ ਇਕੱਲੀ ਆ ਘਰੇ।
ਨਾ, ਪਕੌੜੇ ਬਣਾ ਕੇ ਆਪ ਹੀ ਖਾ ਲਈ, ਇਹਨਾਂ ਨੂੰ ਫੋਨ ਤੇ ਵਿਖਾ ਦੀ।
ਸ਼ਾਮਾਂ ਨੂੰ ਸਹੀ।
ਹਾਂ, ਉਹਨੇ ਫੋਨ ਤੇ ਦਿਖਾ ਦੋ ਵੀਡੀਓ।
ਹਾਂ
ਉਹ ਕਰੀ ਆ।
ਹੁਣ ਬਾਅਦ ਚ ਜਾਣਗੇ ਇਹਨਾਂ ਦੇ ਨਾਲ। ਆਪਾਂ ਫੇਰ ਉਸੇ ਗਲੀ 'ਚ ਆ ਗਏ।
ਨਹੀਂ ਨਾਲ ਦੇ ਇੱਧਰ ਆਏ ਉੱਪਰ ਮੁੜ ਕੇ ਰੋਡ ਦਾ ਕੰਮ ਨਹੀਂ ਚੱਲਦਾ। ਆਹ ਤਾਂ ਗੁਰਦੁਆਰੇ ਵਾਲੀ ਗਲੀ ਚ ਹੀ ਆ ਕੇ ਲੱਗਦੇ ਆਪਾਂ ਯਾਰ।
ਨਹੀਂ ਨਹੀਂ, ਉਹ ਅੱਗੇ ਆ। ਸਾਰੀਆਂ ਮਾਰਕੀਟਾਂ, ਸ਼ੋਰੂਮ ਸਾਰੇ ਇੱਥੇ ਆ।
ਓਕੇ।
ਓਕੇ
ਆਏ ਬੰਮਾ ਨੂੰ ਵੀ ਦਿਖਾ ਦੀ ਗੋਰੇ, ਦੀਦੀ ਪੁੱਛਦੇ ਸੀਗੇ।
ਹਾਂ ਹਾਂ।
ਆ ਵੇਖ ਲਓ ਕਿੰਨਾ ਗੱਡ ਖਾਨਾ ਇੱਥੇ।
ਠੀਕ ਆ, ਸਾਰਾ A to Z ਮਾਰਕੀਟ ਆ, ਕੱਪੜਾ, ਗਰੋਸਰੀ, ਫਰਨੀਚਰ।
ਹੂੰ ਕੱਪੜਾ, ਗਰੋਸਰੀ, ਸਾਰਾ ਕੁਝ ਇੱਥੇ ਆ ਗਿਆ।
ਫਰਨੀਚਰ ਆਪਣਾ ਜ਼ਿਆਦਾ ਇੱਥੋਂ ਹੀ ਜਾਂਦਾ।
ਉਹ ਸਾਹਮਣੇ ਗਲੋਬੋ ਸਟੋਰ ਆ, ਉਹ ਵੇਖ, ਉਥੇ ਕੱਪੜਾ ਤੇ ਬੂਟ,
ਹਾਂ ਹੋ ਸੀ। ਹੂੰ
ਹਾਂ
ਜੁੱਤੀਆਂ। ਉਹ ਵੇਖ ਲਾ ਕਿੱਡਾ ਸਟੋਰ ਆ।
ਆ ਸੰਡੇ ਨੂੰ ਬਹੁਤ ਇਹ ਇੱਥੇ ਰਸ਼ ਹੁੰਦਾ ਹੈ।
ਹਾਂ, ਦਸ ਅਠਾਈ ਹੋ ਗਏ, ਗੇੜਾ ਕੱਢ ਕੇ ਆਉਣਾ।
ਮੇਰਾ ਟਾਈਮ ਹੋ ਗਿਆ, ਬੋਲਦੇ ਨਹੀਂ ਮੈਂ ਲੇਟ ਹੋ ਜੂ, ਫਿਰ ਕਿਸੇ ਦਿਨ ਆ ਜਾਂਗੀ।
ਆਉਣਾ ਹੈ ਨਾ।
ਹਾਂ ਦੀਦੀ, ਮੈਂ ਕੰਮ ਤੇ ਜਾਣਾ।
ਘੁੰਮ ਘੁੰਮ ਫਿਰ ਕੇ ਵੇਖਿਆ, ਘੰਟਾ ਦੋ ਘੰਟੇ ਚਾਹੀਦੇ ਆ।
ਇਹ ਤਾਂ ਨਾ ਬਹੁਤ ਚਾ ਪਾ
ਹਾਂ ਜਿਹੜਾ ਟਰੈਕ ਸ਼ੂਟ ਹੈਗਾ ਮੇਰੇ ਕੋਲ ਹੋਇਆ, ਮੋਟੇ ਕੱਪੜੇ ਵੀ ਮੈਂ ਦੋ ਦਿਨ ਲੈ ਕੇ ਆਇਆ ਦੂਜੇ।
ਇੱਥੇ ਆਹ ਫਰਨੀਚਰ ਆ
ਇੱਥੇ ਨਾ ਅੰਦਰ ਵੜ ਗਏ ਤਾਂ ਟੈ
ਹੂੰ ਓਕੇ,
ਆਪਣਾ ਸਾਡੇ ਕੋਲ ਇੱਥੇ ਆਹ ਬਣੇ ਤਣੇ ਕਮਰੇ ਆ,
ਠੀਕ ਆ।
ਚਾਹੇ ਰਸੋਈਆਂ, ਕਮਰੇ, ਬੈੱਡਰੂਮ,
ਰਸੋਈਆਂ, ਕਮਰੇ ਆ ਇੱਥੇ। ਹੁਣ ਆਪਣੇ ਜਦ ਦੂਜੇ ਘਰ ਦਾ ਕੰਮ ਸਟਾਰਟ ਹੋ ਗਿਆ, ਆਵਾਂਗੇ ਆਪਾਂ, ਇੱਥੋਂ ਹੀ ਲੈਣਾ ਸਾਰਾ ਕੰਮ।
ਉਹ ਇੱਥੋਂ ਲੈਣਾ।
ਚੈਂਟਰੋ
ਹਾਂ, ਸਮਾਨ ਇੱਥੋਂ ਹੀ ਲੈਣਾ ਆਪਾਂ ਸਾਰਾ।
ਟਿੱਬਿਆਂ ਦੀ ਸੜਕਾਂ ਬਣਾ ਦੂੰ।
ਲੈ ਲਾ,
ਕੱਲ ਮੰਮਾ ਮਾਮੀ ਨੇ ਕਰੇਲੇ ਬਣਾਏ ਹੋਏ ਸੀਗੇ, ਉਹ ਬੜੇ ਸਵਾਦ, ਬੜੇ ਸਵਾਦ ਲੱਗੇ।
Back to school.
ਉਹ ਫੇਰ ਹੈ ਮਾ ਮਾਮੇ ਨੇ, ਹਾਂ ਮਾਮਾ ਮਾਮਾ ਜੀ ਨੇ ਕਹਿੰਦੇ ਬੜੇ ਹੋਰ ਸਵਾਦ ਆਇਆ ਮੂੰਹ 'ਚ। ਮੈਂ ਬੋਲੇ ਇੰਨਾ ਸਵਾਦ ਦੇ ਨੇ ਇੱਥੇ ਉਹ।
ਠੰਡ ਬੰਦ, ਇੱਥੇ ਕੰਬਲ ਮਿਲ ਜਾਣਾ ਦੋ ਜੋੜ ਜੋੜ ਪਏ ਪਿਆ ਰਹਿਣੇ।
ਉਹੀ ਤਾਂ ਹੈ।
ਨਾਲੇ ਜਦੋਂ ਕੰਮ ਤੇ ਆ ਗਏ, ਗਰਮੀ ਦਾ ਠੰਡ ਦਾ ਪਤਾ ਵੀ ਨਹੀਂ ਲੱਗਣਾ।
ਨਾਲੇ ਘਰੇ ਕੰਮ ਦੀ ਗੱਲ, ਹੀਟਰ ਤਾਂ ਚੱਲਣੇ ਆ ਇੱਥੇ, ਹੀਟਰ ਹੈਗੀਆਂ ਵਾ, ਹਜੇ ਤਾਂ ਹਜੇ ਚੱਲੀਆਂ ਨਹੀਂ ਕਰਕੇ ਆ।
ਉਹੀ ਤਾਂ ਗੱਲ ਆ। ਹਾਂ,
ਇਹ ਬੋਲੇ ਬੱਦਲ ਆ।
ਬਲੌਗ ਬਣਾ ਰਹੇ ਸਾਰੇ ਸਾਰੇ। ਤੁਸੀਂ ਕੀ ਸ਼ਾਪਿੰਗ ਕਰਕੇ ਆਏ ਹੋ, ਦੱਸਣਾ ਚਾਹੋਗੇ? ਕੀ ਲੈ ਕੇ ਆਏ ਹੋ ਤੁਸੀਂ?
ਤੁਸੀਂ ਤਾਂ
ਤੁਹਾਡੇ ਹੱਥ 'ਚ ਇਕੱਲਾ ਕੋਲਡ ਡਰਿੰਕ ਆ,
ਮੇਰੇ ਕੋਲ
ਯੋ
ਸਾਡੇ ਹੱਥ 'ਚ ਹੈੱਡਫੋਨ ਆ ਤੇ ਥੋੜੀ ਜਿਹੀ ਗਰੋਸਰੀ।
ਉੱਠ ਖੜੇ ਇਹ ਰਾਜਕੁਮਾਰ ਤੇ ਮੇਰੀ ਰਾਜਕੁਮਾਰੀ, ਰਾਜਕੁਮਾਰੀ ਉੱਠ ਖੜੀ।
ਹਾਂ ਚਾਓ। ਕੀ ਕਰ ਮੈਂ ਕਿਹਾ ਮੈਂ ਕਿਹਾ ਉਹ ਕਿੱਦਾਂ ਮਤਲਬ ਸੀ ਤੇਰਾ ਉੱਠ ਕੇ ਗੇਟ ਖੋਲਿਆ, ਕੀ ਕਰਨ ਆਏ ਹੋ ਤੁਸੀਂ?
ਕਹਿੰਦਾ ਤੇਰਾ ਮਾਸੜ ਕਹਿੰਦਾ ਜਦ ਅਸੀਂ ਬੈਲ ਮਾਰੀ, ਮੈਂ ਕਿਹੜਾ ਸੁੱਤੀ ਪਈ ਨੇ ਦਰਵਾਜ਼ਾ ਖੋਲ੍ਹਿਆ, ਕਹਿੰਦੀ ਕੀ ਕਰਨਾ ਹੈ ਤੁਸੀਂ?
ਕੀ ਮੈਂ ਕਮਾਲ ਆ ਯਾਰ, ਤੁਮ ਬੱਚੇ ਕਹਿੰਦੇ ਕੀ ਕਰ ਰਹੇ।
ਦੇਖ ਲਾ ਨਾ ਤੁਸੀਂ।
ਯਾਰ, ਬਲੌਗਾਂ ਦੇ ਫੋਨ ਰੱਖੋ ਤੇ ਚੱਕੋ ਸਮਾਨ।
ਆ ਮੈਂ ਇੱਧਰ ਮੇਰੇ ਪੁੱਤ ਚਾਦਰ ਵਿਛਾਈ ਜਾਂਦੇ ਆ ਸਰਾਣੇ ਸਨ ਆ ਲਾ ਕੇ ਨਾ ਪੁੱਤ ਕਵਰ ਤੇ ਉੱਤੇ ਹੋਰ ਵਿਛਾ ਦੋ। ਕਿੰਨਾ ਆ ਵਿਛਾਤੀ ਬੱਚਿਆਂ ਨੇ ਚਾਦਰ।
ਹਾਂਜੀ, ਹੁਣ ਮੈਂ ਤਾਂ ਚੱਲੀ ਆ ਜੀ ਕੰਮ ਤੇ, ਤੇ ਇਹ ਜਿਹੜੇ ਵਿਹਲੇ ਫ੍ਰੀ ਆ, ਅੱਜ ਇਹਨਾਂ ਨੂੰ ਛੁੱਟੀ ਆ, ਇਹ ਲਿਟੀ ਜਾਂਦੇ ਆ ਸੋਫਿਆਂ ਤੇ।
ਓਏ ਹੋ ਜਾ ਭਾਈ ਓਏ, ਕਿਉਂ ਨੀ ਹੁੰਦਾ? ਹਾਂ, ਤੁਸੀਂ ਜਾਓ ਕੰਮ ਤੇ, ਅਸੀਂ ਅੱਜ ਫ੍ਰੀ ਹਾਂ।
ਤੇ ਮੇਰਾ ਟਾਈਮ ਹੋ ਗਿਆ, ਮੈਂ ਦਸ ਕੁ ਮਿੰਟ ਲੇਟ ਆ ਵੈਸੇ। ਚੱਲ ਕੋਈ ਨਾ, ਸੰਡੇ ਨੂੰ ਨਾ ਪਤਾ ਹੀ ਮੈਂ ਲੇਟ ਹੀ ਜਾਂਦੀ ਹੁੰਦੀ। ਤੇ ਉਦੋਂ ਗਾਂਹ ਲਾ ਵਲੌਗ ਇਹ ਬਣਾਉਣਗੇ ਅੱਜ ਕਿੱਥੇ ਜਾਂਦੇ ਆ, ਕੀ ਕਰਦੇ ਆ, ਕਿਵੇਂ ਛੁੱਟੀ।
ਗਾਂਹ ਦੀ ਅਪਡੇਟ ਦਿੰਦੇ ਸਾਨੂੰ ਸਮੁੰਦਰ ਕਿਨਾਰੇ ਜਾ ਕੇ।
ਅੱਜ ਇਹਨਾਂ ਨੇ ਜਾਣਾ ਬੀਚ ਤੇ ਮਾਰਿਆਂ ਤੇ। ਠੀਕ ਆ, ਓਕੇ, ਚਾਓ, ਮਿਲਦੇ ਆ ਫਿਰ ਸ਼ਾਮ ਨੂੰ।
ਚਾਓ। ਚਾਓ।
ਚਾਓ।